ਗੜ ਜੀ ਅਨਾਜ ਮੰਡੀ ਆ ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਉੱਥੇ ਤੱਕ ਪਾਣੀ ਹੀ ਪਾਣੀ ਹੈ ਤੁਸੀਂ ਦੇਖ ਸਕਦੇ ਹੋ ਭਵਾਨੀਗੜ੍ਹ ਜੀ ਅਨਾਜ ਮੰਡੀ ਮੈਂ ਨੰਗਾ ਜਾ ਰਿਹਾ ਸੀ ਅੱਗੇ ਤੇ ਜਦੋਂ ਦੇਖਿਆ ਵੀ ਤਾਂ ਬਹੁਤ ਬੁਰਾ ਹਾਲ ਹੈ ਭਵਾਨੀਗੜ੍ਹ ਜੀ ਅਨਾਜ ਮੰਡੀ ਦਾ ਜਿੱਥੇ ਤੱਕ ਰੋੜੀ ਨਿਗਾਹ ਜਾਂਦੀ ਹੈ ਤਾਂ ਪਾਣੀ ਪਾਣੀ ਹੈ ਇਹ ਲੱਗਦਾ ਇੱਕ ਤਰ੍ਹਾਂ ਦਾ ਜਿਵੇਂ ਇਹ ਦਰਿਆ ਦਰਿਆ ਹੁੰਦਾ ਉਹ ਦਰਿਆ ਲੋਕ ਪਾਰ ਕਰ ਰਹੇ ਹੁੰਦੇ ਨੇ ਤੇ ਐਕਟਿਵ ਰੋਡ ਕੇ ਲੈ ਕੇ ਆਏ ਨੇ ਸਾਈਕਲ ਦਾ ਬੁਰਾ ਹਾਲ ਦੇਖੋ ਨਾਲ ਇੱਕ ਇੱਕ ਗਦਾਮ ਨੇ ਬਈ ਨਾਲ ਹਾਂ ਜੀ ਗਦਾਮ ਆ ਵੀ ਪਾਇਆ ਸੀ ਕੰਡਾ ਲੋ ਲੋ ਇਹ ਗੰਦ ਚ ਚੱਕ ਲਈਂ ਚੱਕ ਲਈਂ ਨਾ ਬੋਲੋ ਬੋਲੋ ਫਿਰ ਮਾੜਾ ਮੋਟਾ ਬੋਲ ਬੌਜੀ ਕਿੰਨੀ ਕੀ ਦਿੱਕਤ ਹੈ ਜੀ ਆ ਦੇਖੀ ਵੀਰੇ ਸਾਈਡ ਤੇ ਪਰਾ ਕਿੰਨੀ ਕੀ ਦਿੱਕਤ ਹੈ ਜੀ ਇਹ ਪਾਣੀ ਦੇ ਵਿੱਚੋਂ ਤੁਸੀਂ ਨੰਕੇ ਆਏ ਹੋ ਦਾ ਦਿੱਕਤ ਹੈ ਜੀ ਪਹਿਲਾਂ ਉਧਰ ਗਿਆ ਉਧਰ ਬਹੁਤ ਜ਼ਿਆਦਾ ਪਾਣੀ ਸੀ ਪਰ ਅਸੀਂ ਇੱਧਰ ਆਟਾ ਇੱਧਰ ਹੋਰ ਵੀ ਬਹੁਤ ਜ਼ਿਆਦਾ ਪਾਣੀ ਹੈ ਠੀਕ ਹੈ ਤੇ ਬਹੁਤ ਬੁਰਾ ਹਾਲ ਹੈ ਜੀ ਐਕਟੀਵਾ ਬੰਦ ਹੋ ਗਈ ਐਕਟੀਵਾ ਬੰਦ ਹੋ ਗਈ ਜੀ ਕੀ ਇਹ ਕਿਹੜੀ ਜਗ੍ਹਾ ਪੈਂਦੀ ਹੈ ਇਹ ਇਹ ਅਨਾਜ ਮੰਡੀ ਹੈ ਜੀ ਅਨਾਜ ਮੰਡੀ ਹੈ ਤੇ ਤਾਂ ਅਲੱਗ ਦਾ ਵੀ ਮੈਂ ਦਰਿਆ ਬਣਿਆ ਹੁੰਦਾ ਬਹੁਤ ਜ਼ਿਆਦਾ ਹੀ ਦਰਿਆ ਦਰਿਆ ਜੀ ਲੱਗ ਰਹੀ ਹੈ ਇਹ ਸਾਰੇ ਵੋਟ ਜਾਣਗੇ ਵੋਟ ਬਹੁਤ ਬੰਦਾ ਬਾਹਰ ਨਿਕਲ 사ਦਾ ਕਿਹੜਾ ਕਿਸੇ ਗੋਸਤੀਆਂ ਨੇ ਮੰਗਾਈਆਂ ਫਿਰ ਤੁਸੀਂ ਰਾਜ ਮੰਡਲ ਇਹਦਾ ਦੇਖੋ ਸਰਕਾਰ ਕੁਝ ਨਹੀਂ ਕਰਦੀ ਜੀ ਬਸ ਸਾਰੇ ਲੱਪੇ ਹੈ ਜੀ ਕਿਹੜਾ ਸ਼ਹਿਰ ਹੈ ਇਹ ਇਹ ਪੌਣੀ ਘੜੇ ਜੀ ਤੁਸੀਂ ਇੱਧਰ ਕੀ ਕਰਨ ਗਏ ਸੀ ਇੱਧਰ ਸਾਡਾ ਰੈਜੀਸਟ੍ਰੈਂਸ ਹੈ ਜੀ ਜਰਾ ਮੰਡੀ ਦੇ ਵਿੱਚ ਹਾਂਜੀ ਹਾਂਜੀ ਓਕੇ ਓਕੇ ਕੀ ਨਾਮ ਆਪ ਬినੋਦ ਕੁਮਾਰ ਆ ਜੀ ਬినੋਦ ਹਾਂਜੀ ਵੀਰੇ ਇੱਕ ਅਦੋਂ ਦਾ ਖੜਾ ਪਾਣੀ ਪਰਸੇ ਤੋਂ ਉੱਥੇ ਦਾ ਖੜਾ ਜੀ ਇਹ ਦਾ ਖੜਾ ਜੀ ਪਾਣੀ ਹੈ ਬਹੁਤ ਜ਼ਿਆਦਾ ਅੱਛਾ ਕੁਆਰ ਸਾਰਾ ਜੀ ਪਾਣੀ ਇਹ ਤਿੰਨ ਦਿਨ ਹੋ ਗਏ ਜੀ ਤਿੰਨ ਦਿਨ ਹੋ ਗਏ ਕੋਈ ਮਤਲਬ ਕੋਈ ਆਇਆ ਨਹੀਂ ਪ੍ਰਸ਼ਾਸਨ ਦਾ ਬੰਦਾ ਜਾਂ ਕੋਈ ਹੋਰ ਨਾ ਅੱਜ ਤਾਂ ਕੁਝ ਕੁਝ ਨਹੀਂ ਆਇਆ ਜੀ ਆ ਹੀ ਗਿਆ ਜੀ ਬਸ ਆਈਏ ਪਾਣੀ ਖੜਾ ਥੋੜੇ ਸਾਹਮਣੇ ਹੈ ਜੀ ਅੱਛਾ ਤੁਸੀਂ ਦੇਖ ਸਕਦੇ ਜਿੱਥੇ ਤੱਕ ਵੀ ਦੇ ਨਿਗਾਹ ਜਾਂਦੀ ਹੈ ਤਾਂ ਹੈ ਬੁਰਾ ਹਾਲ ਹੀ ਹੈ ਭਵਾਨੀਗੜ੍ਹ ਸ਼ਹਿਰ ਦਾ ਤਾਂ ਅਨਾਜ ਮੰਡੀ ਦੀ ਗੱਲ ਕਰੀਏ ਤੁਸੀਂ ਦੇਖੋ ਅਨਾਜ ਮੰਡੀ ਹੈ ਇਹ ਨਾਲ ਲਵੇ ਗਦਾਮ ਪੰਦੇ ਆ ਗਦਾਮ ਨੇ ਜੀ ਗਦਾਮ ਨੇ ਜੀ ਕਿਤਾਬ ਕਿਤਾਬ ਤੁਸੀਂ ਦੇਖ ਸਕਦੇ ਹੋ ਆ ਕਾ ਵੀ ਕਿਤਾਬ ਹੋਈ ਸੀ ਖਾਤਾ ਵੀਰੇ ਪਾਤਾ ਵੀਰੇ ਤੱਕ ਨਹੀਂ ਦੂ